ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 10ਵਾਂ ਧੁਨੀ ਤੇ ਇਸ ਅਧਿਆਇ ਦੇ ਅੰਦਰਲੇ ਜੋ ਸਬਕ ਹੈਗਾ, ਪਾਠ ਹੈਗਾ, ਉਹਦੇ ਵਿੱਚ ਪੰਨਾ ਨੰਬਰ 136, 137 ਅਤੇ 138 ਦੇ ਉੱਤੇ ਆਏ ਜਿਹੜੇ ਪੁੱਛੇ ਗਏ ਸਵਾਲ ਨੇ, ਉਹਨਾਂ ਦੇ ਅਸੀਂ ਉੱਤਰ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਸਾਰੇ ਉੱਤਰ ਧਿਆਨ ਦੇ ਨਾਲ ਸੁਣੋ, ਦੇਖੋ ਅਤੇ ਸਮਝੋ ਤੇ ਨਾਲ ਦੇ ਨਾਲ ਆਪਣੇ ਵੀਡੀਓ ਪੌਜ਼ ਕਰਕੇ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਮੈਂ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 8ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀ ਕੁਝ ਹੋਰ ਪਲੇਲਿਸਟਾਂ ਵੀ ਹਨ। ਇੱਕ ਹੈਗੀ 8th math notes, ਇੱਕ ਹੈਗੀ 8ਵੀਂ ਗਣਿਤ, ਇੱਕ ਹੈਗੀ 8th English, ਇੱਕ ਹੈਗੀ 8th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟਾਂ ਨੂੰ ਸਕਰੋਲ ਕਰੋ ਤੇ ਦੇਖੋ, ਇਹ ਵਾਲੀ ਪਲੇਲਿਸਟਾਂ ਵੀ ਖੋਲ੍ਹ ਕੇ ਦੇਖੋ। ਆਓ ਦੇਖੀਏ ਬੱਚਿਓ ਨੇ ਵਾਲੇ ਸਵਾਲ, ਪੰਨਾ ਨੰਬਰ 136 ਦੇ ਸਵਾਲ। ਸੋ ਇਹਦਾ ਪਹਿਲਾ ਸਵਾਲ ਹੈ, ਪਰਾ ਧੁਨੀਆਂ ਕੀ ਹਨ, ਮੈਡੀਕਲ ਖੇਤਰ ਵਿੱਚ ਇਹਨਾਂ ਦਾ ਕੀ ਉਪਯੋਗ ਹੈ? ਠੀਕ ਹੈ, ਸੋ ਇਹਦਾ ਜਵਾਬ ਹੈ ਬੱਚਿਓ, 20,000 ਹਰਟਜ਼ ਤੋਂ ਵੱਧ ਆਵ੍ਰਿਤੀ, ਜਿਹਨੂੰ ਅਸੀਂ ਫ੍ਰੀਕੁਐਂਸੀ ਕਹਿੰਦੇ ਹਾਂ, ਤੋਂ ਵੱਧ ਆਵ੍ਰਿਤੀ ਵਾਲੀਆਂ ਧੁਨੀਆਂ ਨੂੰ ਪਰਾ ਧੁਨੀਆਂ ਜਾਂ ਅਸੀਂ ਅੰਗਰੇਜ਼ੀ ਕਹਿੰਦੇ Ultrasound ਕਿਹਾ ਜਾਂਦਾ ਹੈ। ਪਰਾ ਮਾਨੇ ਪਰੇ, 20,000 ਹਰਟਜ਼ ਤੋਂ ਉੱਪਰ ਉੱਪਰ, 20,000 ਹਰਟਜ਼ ਤੋਂ ਜਿਹੜੇ ਉੱਪਰਲੀ ਗਿਣਤੀ ਹੋ ਜਾਏਗੀ ਫ੍ਰੀਕੁਐਂਸੀ ਦੀ, ਆਵ੍ਰਿਤੀ ਦੀ, ਤੇ ਫਿਰ ਉਹਨੂੰ Ultrasound ਵਿੱਚ ਗਿਣਿਆ ਜਾਂਦਾ ਹੈ। ਤੇ ਮੈਡੀਕਲ ਖੇਤਰ ਵਿੱਚ ਇਹਨਾਂ ਦਾ ਉਪਯੋਗ ਹੈ, ਪਹਿਲਾ ਤਿੰਨ ਉਪਯੋਗ ਨੇ, ਸੋ ਇਹ ਕੰਠ ਕਰ ਲੈਣੇ ਨੇ। ਮਨੁੱਖੀ ਸਰੀਰ ਦੇ ਅੰਦਰੂਨੀ ਅੰਗਾਂ ਵਿੱਚ ਆਉਣ ਵਾਲੀਆਂ ਅਸਮਾਨਤਾਵਾਂ ਦਾ ਪਤਾ ਲਗਾਉਣਾ। ਸੋ Ultrasound ਕਰਕੇ ਬੱਚਿਓ ਅੰਦਰ ਜਿਹੜਾ ਪ੍ਰੋਸਟੇਟ ਗਲੈਂਡ ਹੈਗਾ ਜਾਂ ਯੂਟਰਸ ਹੈਗਾ ਜਾਂ ਤੁਹਾਡੇ ਹੋਰ ਅੰਗ ਨੇ, ਢਿੱਡ ਹੈਗਾ, ਉਹ ਸਾਰੀ ਅੰਤੜੀਆਂ ਹੈਗੀਆਂ, ਉਹਨਾਂ ਦਾ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਫਿਰ ਦੂਜਾ, ਗਰਭ ਅਵਸਥਾ ਵਿੱਚ ਭਰੂਣ ਦੇ ਵਾਧੇ ਬਾਰੇ ਜਾਣਕਾਰੀ ਹਾਸਲ ਕਰਨੀ। ਗਰਭਵਤੀ ਇਸਤਰੀਆਂ ਦੇ ਵਿੱਚ ਮਤਲਬ ਕਿ ਇਹ Ultrasound ਦੀ ਵਰਤੋਂ ਕਰਕੇ ਅਸੀਂ ਜੋ ਭਰੂਣ ਦੀ ਜੋ ਸਿਹਤ ਹੈਗੀ ਹੈ, ਉਹਦਾ ਵਾਧਾ ਹੈਗਾ, ਉਹ ਠੀਕ ਠਾਕ ਚੱਲ ਰਿਹਾ ਨਹੀਂ ਚੱਲ ਰਿਹਾ, ਕੋਈ ਮੁਸ਼ਕਿਲਾਂ ਤਾਂ ਨਹੀਂ ਆ ਰਹੀਆਂ। ਸੋ ਡਾਕਟਰਾਂ ਨੂੰ ਇਹ ਜਾਣਨ ਲਈ ਮਤਲਬ ਬੱਚਾ ਹੋਣ ਤੋਂ ਪਹਿਲੇ ਹੀ ਉਹ ਕਾਫੀ ਜਿਹੜੀਆਂ ਚੀਜ਼ਾਂ ਨੇ ਭਰੂਣ ਦੀ ਸਿਹਤ ਵਾਸਤੇ, ਉਹਦੇ ਚੰਗੇ ਲਈ ਕਰ ਸਕਦੇ ਨੇ। ਠੀਕ ਹੈ, ਤੇ ਗੁਰਦੇ ਦੀਆਂ ਪੱਥਰੀਆਂ ਨੂੰ ਤੋੜਨਾ ਜਾਂ ਭੋਰਨਾ, ਭੋਰਨਾ ਨੇ ਮਤਲਬ ਉਹਨੂੰ ਭੋਰ ਦੇਣਾ। ਬਗੈਰ ਪੱਥਰੀ ਵੱਡੀ ਹੁੰਦੀ ਨਿਕਲਦੀ ਨਹੀਂ, ਤੇ Ultrasound ਦੇ ਨਾਲ ਬੱਚਿਓ ਕਿਰਨਾਂ ਦੇ ਨਾਲ, ਤਰੰਗਾਂ ਦੇ ਨਾਲ ਉਹਨੂੰ ਭੋਰ ਦਿੱਤਾ ਜਾਂਦਾ ਹੈ। ਫਿਰ ਉਹ ਚੂਰਾ ਜਿਹਾ ਬਣ ਕੇ ਪਿਸ਼ਾਬ ਰਾਹੀਂ ਪੱਥਰੀ ਕਈ ਵਾਰ ਨਿਕਲ ਜਾਂਦੀ ਹੈ। ਸੋ ਇਹ ਗੁਰਦੇ ਦੀਆਂ ਪੱਥਰੀਆਂ ਨੂੰ ਤੋੜਨ ਦੇ ਵੀ ਕੰਮ ਆਉਂਦਾ। ਸੋ ਬੱਚਿਓ ਬੜੀ ਹੈ ਤੁਹਾਡੇ ਇੱਕ ਜਨਰਲ ਨੌਲੇਜ ਦੇ ਹੈਗੀ ਹੈ ਤੇ ਤੁਹਾਡੀ ਜਾਣਕਾਰੀ 'ਚ ਵਾਧਾ ਕਰਨ ਲਈ ਬੜੀਆਂ ਕੰਮ ਦੀਆਂ ਗੱਲਾਂ ਨੇ। ਤੁਹਾਡੇ ਘਰ ਵਿੱਚ ਕਈ ਵੱਡੇ ਜਾਣੇ ਵੀ ਹੋਣਗੇ, ਸੋ ਤੁਹਾਨੂੰ ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ ਕਿ Ultrasound ਦੇ ਜਿਹੜੀ ਪਰਾ ਧੁਨੀਆਂ ਜਿਹੜੀਆਂ ਵਰਤੀ ਜਾਂਦੀ ਹੈ Ultrasound ਵਿੱਚ, ਉਹ ਹੈ ਤਿੰਨ ਮੁੱਖ ਤੌਰ ਤੇ ਇਹਦੀ ਜਿਹੜੀ ਮੈਡੀਕਲ ਸਾਇੰਸ ਵਿੱਚ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਅੱਗੇ ਚਲੀਏ। ਸਵਾਲ ਦੂਜਾ, ਮਨੁੱਖਾਂ ਲਈ ਸੁਣਨਯੋਗ ਆਵਰਤੀ ਸੀਮਾ ਕੀ ਹੈ? ਸੋ ਜਵਾਬ ਹੈ, ਮਨੁੱਖਾਂ ਲਈ ਸੁਣਨਯੋਗ ਆਵਰਤੀ ਸੀਮਾ 20 ਹਰਟਜ਼ ਤੋਂ 20,000 ਹਰਟਜ਼ ਹੈ। ਮਤਲਬ 20,000 ਤੋਂ ਉੱਪਰ ਤੇ 20,000 ਤੋਂ ਥੱਲੇ। ਠੀਕ ਹੈ, ਮਨੁੱਖ 20,000 ਹਰਟਜ਼ ਤੋਂ ਘੱਟ ਅਤੇ 20,000 ਹਰਟਜ਼ ਤੋਂ ਵੱਧ ਆਵਰਤੀ, ਜਿਹਨੂੰ ਫ੍ਰੀਕੁਐਂਸੀ ਕਹਿੰਦੇ ਆ, ਵਾਲੀਆਂ ਧੁਨੀਆਂ ਨਹੀਂ ਸੁਣ ਸਕਦੇ। ਜੇ ਤੇ ਆਵਰਤੀ, ਕੰਪਨ ਦੀ ਆਵਰਤੀ ਜਿਹੜੀ ਹੈਗੀ ਹੈ, ਫ੍ਰੀਕੁਐਂਸੀ ਹੈ, 20,000 ਹਰਟਜ਼ ਤੋਂ ਜ਼ਿਆਦਾ ਹੋਵੇ, 20,000 ਹਰਟਜ਼ ਤੋਂ ਘੱਟ ਹੋਵੇ, ਇਹ ਸੀਮਾ ਹੈਗੀ ਹੈ, ਇਹ ਹੱਦ ਹੈਗੀ ਹੈ, 20,000 ਤੋਂ 20 ਤੋਂ ਜ਼ਿਆਦਾ ਤੇ 20,000 ਤੋਂ ਘੱਟ, ਉਹੀ ਆਵਰਤੀਆਂ ਵਾਲੀਆਂ ਧੁਨੀਆਂ ਸੁਣੀਆਂ ਜਾ ਸਕਦੀਆਂ ਨੇ। ਜੇ 20,000 ਤੋਂ ਘੱਟ ਹੋ ਗਈ ਤਾਂ ਵੀ ਨਹੀਂ ਸੁਣ ਸਕਦੇ, ਜੇ 20,000 ਤੋਂ ਜ਼ਿਆਦਾ ਹੋ ਗਈ ਤਾਂ ਵੀ ਅਸੀਂ ਨਹੀਂ ਸੁਣ ਸਕਦੇ। ਠੀਕ ਹੈ, ਫਿਰ ਪ੍ਰਸ਼ਨ ਤੀਜਾ, ਪਰਾ ਧੁਨੀ ਅਤੇ ਨੀਮ ਧੁਨੀ ਕੰਪਨਾਂ ਵਿੱਚ ਕੀ ਅੰਤਰ ਹੈ? ਸੋ ਪਰਾ ਧੁਨੀ ਨੂੰ ਕਿਹਾ ਜਾਂਦਾ Ultrasound ਅੰਗਰੇਜ਼ੀ 'ਚ। ਕੰਪਨਾਂ ਦੀ ਆਵਰਤੀ, ਫ੍ਰੀਕੁਐਂਸੀ ਜਿਹਨੂੰ ਕਹਿੰਦੇ ਆ, 20,000 ਹਰਟਜ਼ ਤੋਂ ਜ਼ਿਆਦਾ ਹੁੰਦੀ ਹੈ। ਇਹ ਫਰਕ ਅਸੀਂ ਦੱਸਣਾ, ਠੀਕ ਹੈ। ਅਤੇ ਨੀਮ ਧੁਨੀ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ Infrasound, ਕੰਪਨਾਂ ਦੀ ਆਵਰਤੀ 20 ਹਰਟਜ਼ ਤੋਂ ਘੱਟ ਹੁੰਦੀ ਹੈ। ਇਹ ਫਰਕ ਹੈ। ਪਰਾ ਧੁਨੀ ਜਿਹੜੀ ਹੈ ਉਹਦੀ ਆਵਰਤੀ 20,000 ਤੋਂ ਜ਼ਿਆਦਾ ਹੁੰਦੀ ਹੈ, ਜਿਹੜੀ ਨੀਮ ਧੁਨੀ ਹੈ ਉਹਦੀ ਜਿਹੜੀ ਆਵਰਤੀ ਹੈ ਉਹ 20 ਹਰਟਜ਼ ਤੋਂ ਘੱਟ ਹੁੰਦੀ ਹੈ। ਪਰ ਨਾਲ ਮੈਂ ਜੋੜ ਦਿੱਤਾ ਫਿਰ, ਪਰ ਦੋਵੇਂ ਧੁਨੀਆਂ ਇਨਸਾਨਾਂ ਦੀ ਸੁਣਨ ਸੀਮਾ ਤੋਂ ਬਾਹਰ ਹਨ। ਇਹ ਅਸੀਂ ਇੱਥੇ ਵੀ ਗੱਲ ਲਿਖੀ ਸੀ, ਇਹ ਸਵਾਲ ਜਿਹੜੀ ਸੀ ਗੱਲ ਮੈਂ ਇੱਥੇ ਜੋੜ ਦਿੱਤੀ ਹੈ। ਚਾਹੇ ਪਰਾ ਧੁਨੀ ਹੋਵੇ ਚਾਹੇ ਨੀਮ ਧੁਨੀ ਹੋਵੇ, ਜਿਹੜੇ ਇਨਸਾਨ ਨੇ ਨਾ ਪਰਾ ਧੁਨੀ ਨੂੰ ਸੁਣ ਸਕਦੇ ਨੇ ਤੇ ਨਾ ਹੀ ਨੀਮ ਧੁਨੀ ਨੂੰ ਸੁਣ ਸਕਦੇ ਨੇ, ਕਿਉਂਕਿ ਪਰਾ ਧੁਨੀ ਜਿਹੜੀ ਹੈ 20,000 ਹਰਟਜ਼ ਤੋਂ ਜ਼ਿਆਦਾ ਹੁੰਦੀ ਹੈ, ਨੀਮ ਧੁਨੀ ਜਿਹੜੀ ਹੈ ਉਹ 20 ਹਰਟਜ਼ ਤੋਂ ਘੱਟ ਹੁੰਦੀ ਹੈ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਬੱਚੋ ਪੰਨਾ 137 ਦੇ ਸਵਾਲ। ਸੋ ਪ੍ਰਸ਼ਨ ਪਹਿਲਾ ਹੈਗਾ, ਸ਼ੋਰ, ਜਿਹਨੂੰ ਅਸੀਂ ਰੌਲਾ ਵੀ ਕਹਿ ਦਿੰਦੇ ਹਾਂ, ਸ਼ੋਰ ਅਤੇ ਸੰਗੀਤ ਵਿੱਚ ਕੀ ਅੰਤਰ ਹੈ? ਸੋ ਅਸੀਂ ਇੱਦਾਂ ਲਿਖਾਂਗੇ, ਸ਼ੋਰ ਅਤੇ ਸੰਗੀਤ ਵਿਚਲਾ ਫਰਕ ਇਸ ਤਰ੍ਹਾਂ ਹੈ। ਸੋ ਬੱਚਿਓ ਇੱਦਾਂ ਬਣਾ ਲਓ, ਇੱਦਾਂ ਸੋਹਣਾ ਲੱਗਦਾ ਦੇਖਣ ਨੂੰ ਤੇ ਤੁਹਾਨੂੰ ਚੇਤਾ ਕਰਨਾ ਵੀ ਸੌਖਾ ਹੋ ਜਾਏਗਾ। ਇੱਦਾਂ ਟੇਬਲ ਬਣਾ ਲਓ, ਇੱਥੇ ਉੱਪਰ ਲਿਖ ਦਿਓ ਸ਼ੋਰ, ਇੱਥੇ ਸੰਗੀਤ, ਤੇ ਇਹਦੇ ਚਾਰ ਅਸੀਂ ਪੁਆਇੰਟ ਜਿਹੜੇ ਨੇ, ਬਿੰਦੂ ਅਸੀਂ ਦੇ ਸਕਦੇ ਹਾਂ। ਪਹਿਲਾ ਹੈਗਾ, ਸ਼ੋਰ ਬੇਤਰਤੀਬ ਕੰਪਨਾਂ ਤੋਂ ਪੈਦਾ ਹੁੰਦਾ ਹੈ। ਬੇਤਰਤੀਬੀ ਹੈ, ਕਦੀ ਆਵਰਤੀ ਜ਼ਿਆਦਾ ਹੋ ਗਈ, ਕਦੀ ਘੱਟ ਹੋ ਗਈ, ਕਦੀ ਮੱਧਮ ਹੋ ਗਈ, ਕਦੀ ਉੱਤੇ ਹੋ ਗਈ, ਕਦੀ ਥੱਲੇ ਹੋ ਗਈ, ਕੋਈ ਸਿਰ ਪੈਰ ਨਹੀਂ ਹੁੰਦਾ, ਕੋਈ ਤਰਤੀਬ ਨਹੀਂ ਹੁੰਦੀ ਉਹ 'ਚ, ਅਨੁਸ਼ਾਸਨ ਨਹੀਂ ਹੁੰਦਾ।
ਸੰਗੀਤ ਇੱਕਸਾਰ ਕੰਪਨਾਂ ਤੋਂ ਪੈਦਾ ਹੁੰਦਾ। ਸੰਗੀਤ ਵਿੱਚ ਲੈਅ ਹੁੰਦੀ ਹੈ, ਰਿਦਮ ਹੁੰਦੀ ਹੈ, ਸੁਰ ਹੁੰਦਾ ਹੈ। ਮਤਲਬ ਕਿ ਇਹ ਨਹੀਂ ਕਿ ਕਦੀ ਉੱਤੇ ਚਲਾ ਗਿਆ, ਥੱਲੇ ਚਲਾ ਗਿਆ, ਇੱਦਾਂ ਨਹੀਂ, ਸੁਰ ਵਿੱਚ ਹੁੰਦਾ, ਠੀਕ ਹੈ ਨਾ? ਸੋ ਸੰਗੀਤ ਇੱਕਸਾਰ ਕੰਪਨਾਂ ਤੋਂ ਪੈਦਾ ਹੁੰਦਾ ਹੈ, ਸ਼ੋਰ ਬੇਤਰਤੀਬ ਕੰਪਨਾਂ ਤੋਂ ਪੈਦਾ ਹੁੰਦਾ ਹੈ, ਠੀਕ ਹੈ। ਫਿਰ ਦੂਜਾ, ਸ਼ੋਰ ਕੰਨਾਂ ਨੂੰ ਚੰਗਾ ਨਹੀਂ ਲੱਗਦਾ, ਖਿੱਚ ਚੜ੍ਹਦੀ ਹੈ। ਸੰਗੀਤ ਕੰਨਾਂ ਨੂੰ ਚੰਗਾ ਲੱਗਦਾ ਹੈ, ਬੜਾ ਮਿੱਠਾ ਲੱਗਦਾ ਹੈ, ਸੁਣਨ ਨੂੰ ਜੀਅ ਕਰਦਾ ਹੈ। ਸ਼ੋਰ ਦੇ ਬਾਰੇ ਅਸੀਂ ਕਹਿੰਦੇ ਹਾਂ ਵੀ ਰੌਲਾ ਨਾ ਪਾਓ, ਸ਼ਾਂਤੀ ਰੱਖੋ, ਹੈ ਨਾ? ਫਿਰ ਸ਼ੋਰ ਅਸਹਿਜਤਾ ਜਾਂ ਬੇਚੈਨੀ ਪੈਦਾ ਕਰਦਾ ਹੈ, ਇਹਨਾਂ ਬੇਚੈਨੀ ਹੁੰਦੀ ਹੈ, ਖਿੱਚ ਚੜ੍ਹਦੀ ਹੈ। ਤੇ ਸੰਗੀਤ ਸਹਿਜਤਾ, ਖੁਸ਼ੀ ਪੈਦਾ ਕਰਦਾ ਹੈ, ਠੀਕ ਹੈ। ਫਿਰ ਇੱਕ ਇੱਕ ਅਸੀਂ ਮਿਸਾਲ ਦੇ ਸਕਦੇ ਹਾਂ, ਉਦਾਹਰਨ ਦੇ ਸਕਦੇ। ਮਿਸਾਲ ਵਜੋਂ ਫੈਕਟਰੀਆਂ ਦੀਆਂ ਮਸ਼ੀਨਾਂ, ਡਰਿਲ ਮਸ਼ੀਨ, ਖਰਾਦ ਦੀ ਮਸ਼ੀਨ, ਮਿਲਿੰਗ ਮਸ਼ੀਨ, ਹੋਰ ਬੜੀਆਂ ਮਸ਼ੀਨਾਂ ਚੱਲਦੀਆਂ, ਠਾ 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 ਹੁੰਦੀ ਹੈ, ਮਤਲਬ ਕਿ, ਠੀਕ ਹੈ ਨਾ, ਗੱਲ ਵੀ ਨਹੀਂ ਹੁੰਦੀ ਕਈ ਵਾਰ ਉੱਥੇ। ਤੇ ਮਿਸਾਲ ਵਜੋਂ ਸੰਗੀਤ ਵਿੱਚ ਸੰਗੀਤਕ ਸਾਜ਼, ਹਾਰਮੋਨੀਅਮ ਕਹਿ ਲਓ, ਤਬਲਾ ਕਹਿ ਲਓ, ਸਿਤਾਰ ਕਹਿ ਲਓ, ਰਬਾਬ ਕਹਿ ਲਓ, ਹੈ ਨਾ, ਅਤੇ ਹੋਰ ਬੜੇ ਸਾਰੇ ਸਾਜ਼ ਹੁੰਦੇ ਨੇ। ਸੋ ਇਹ ਜਿਹੜੇ ਹੈਗੇ ਨੇ ਉਹ ਸਾਨੂੰ ਚੰਗੇ ਲੱਗਦੇ ਨੇ। ਸੋ ਇਹ ਸੰਗੀਤ ਪੈਦਾ ਕਰਦੇ ਨੇ। ਫੈਕਟਰੀਆਂ ਦੀ ਮਸ਼ੀਨਾਂ, ਵਾਹਨਾਂ ਦੇ ਜਿਹੜੇ ਹੌਰਨ ਨੇ, ਪਟਾਕੇ ਨੇ, ਉਹ ਰੌਲਾ ਪੈਦਾ ਕਰਦੇ ਨੇ, ਠੀਕ ਹੈ। ਆਓ ਅੱਗੇ ਚਲੀਏ। ਪ੍ਰਸ਼ਨ ਦੂਜਾ, ਸ਼ੋਰ ਪ੍ਰਦੂਸ਼ਣ ਕੀ ਹੈ? ਸੋ ਇਹਦਾ ਲਿਖਾਂਗੇ ਬੇਲੋੜੀਆਂ, ਮਤਲਬ ਜਿਹਦੀ ਲੋੜ ਨਹੀਂ ਹੈਗੀ, ਬੇਲੋੜੀਆਂ ਅਤੇ ਬਹੁਤ ਵੱਧ ਪ੍ਰਬਲਤਾ ਵਾਲੀਆਂ, ਪ੍ਰਬਲਤਾ ਵੀ ਬਹੁਤ ਜ਼ਿਆਦਾ ਹੋਵੇ, ਪਰੇਸ਼ਾਨ ਕਰਨ ਵਾਲੀਆਂ ਅਤੇ ਸਿਹਤ ਤੇ ਮਾੜਾ ਅਸਰ ਪਾਉਂਦੀਆਂ ਧੁਨੀਆਂ ਨੂੰ ਸ਼ੋਰ ਪ੍ਰਦੂਸ਼ਣ ਕਿਹਾ ਜਾਂਦਾ ਹੈ। ਸੋ ਇਹ ਗੱਲਾਂ ਤੁਸੀਂ ਜੋੜ ਦੇਣੀਆਂ ਬੱਚੋ। ਇੱਕ ਤੇ ਬੇਲੋੜੀਆਂ, ਵੱਧ ਪ੍ਰਬਲਤਾ ਵਾਲੀਆਂ, ਪਰੇਸ਼ਾਨ ਕਰਨ ਵਾਲੀਆਂ ਅਤੇ ਸਿਹਤ ਤੇ ਮਾੜਾ ਅਸਰ ਪਾਉਂਦੀਆਂ। ਜਿਵੇਂ ਬੱਚਿਓ, ਹਵਾ ਦਾ ਪ੍ਰਦੂਸ਼ਣ ਦਾ ਸਿਹਤ ਤੇ ਮਾੜਾ ਅਸਰ ਪੈਂਦਾ ਹੈ, ਪਾਣੀ ਦੇ ਪ੍ਰਦੂਸ਼ਣ ਦਾ ਸਿਹਤ ਤੇ ਮਾੜਾ ਅਸਰ ਪੈਂਦਾ ਹੈ, ਧਰਤੀ ਦਾ ਪ੍ਰਦੂਸ਼ਣ, ਮਿੱਟੀ ਦਾ ਪ੍ਰਦੂਸ਼ਣ ਸਿਹਤ ਨੂੰ, ਮਤਲਬ ਕਿ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸੇ ਤਰ੍ਹਾਂ ਸ਼ੋਰ ਪ੍ਰਦੂਸ਼ਣ ਵੀ ਸਾਡੀ ਸਿਹਤ ਤੇ ਮਾੜਾ ਪ੍ਰਭਾਵ ਪਾਉਂਦਾ ਹੈ। ਸੋ ਇਹ ਬੇਲੋੜੀਆਂ, ਵੱਧ ਪ੍ਰਬਲਤਾ ਵਾਲੀਆਂ, ਪਰੇਸ਼ਾਨ ਕਰਨ ਵਾਲੀਆਂ ਅਤੇ ਸਿਹਤ ਤੇ ਮਾੜਾ ਅਸਰ ਪਾਉਂਦੀਆਂ ਧੁਨੀਆਂ ਨੂੰ ਸ਼ੋਰ ਪ੍ਰਦੂਸ਼ਣ ਕਿਹਾ ਜਾਂਦਾ ਹੈ। ਫਿਰ ਅਸੀਂ ਉਦਾਹਰਨ ਦੇ ਸਕਦੇ ਹਾਂ। ਮਿਸਾਲ ਦੇ ਤੌਰ ਤੇ ਵਾਹਨਾਂ ਦੇ ਪ੍ਰੈਸ਼ਰ ਹਾਰਨ, ਫੈਕਟਰੀਆਂ ਦੀਆਂ ਆਵਾਜ਼ਾਂ, ਪਟਾਕੇ ਆਦਿ ਸ਼ੋਰ ਪ੍ਰਦੂਸ਼ਣ ਦੇ ਸਰੋਤ ਹਨ। ਤੇ ਆਮ ਤੌਰ ਤੇ ਧਾਰਨਾ ਕੀ, ਮਤਲਬ ਇੱਕ ਮਾਪਦੰਡ ਕੀ ਬਣਿਆ ਹੋਇਆ? 80 ਡੈਸੀਬਲ ਤੋਂ ਵੱਧ ਪ੍ਰਬਲਤਾ ਵਾਲੀਆਂ ਧੁਨੀਆਂ ਨੂੰ ਸ਼ੋਰ ਪ੍ਰਦੂਸ਼ਣ ਕਰਕੇ ਜਾਣਿਆ ਜਾਂਦਾ ਹੈ। ਕਿ ਜੇ ਪ੍ਰਬਲਤਾ ਜਿਹੜੀ ਹੈ 80 ਡੈਸੀਬਲ ਤੋਂ ਉੱਪਰ ਚਲੀ ਜਾਵੇ ਤੇ ਫਿਰ ਅਸੀਂ ਉਹਨੂੰ ਸ਼ੋਰ ਪ੍ਰਦੂਸ਼ਣ ਦੇ ਸਰੋਤ ਵਜੋਂ ਜਾਣਦੇ ਹਾਂ, ਠੀਕ ਹੈ। ਅੱਗੇ ਚਲੀਏ।
ਫਿਰ ਆ ਗਿਆ ਪ੍ਰਸ਼ਨ ਤੀਜਾ, ਸ਼ੋਰ ਪ੍ਰਦੂਸ਼ਣ ਦੇ ਬੁਰੇ ਪ੍ਰਭਾਵ ਕੀ ਹਨ? ਬੱਚੋ, ਬੜਾ ਹੀ ਮਹੱਤਵਪੂਰਨ ਹੈ ਤੁਹਾਡੀ ਜਨਰਲ ਨੌਲੇਜ ਲਈ ਵੀ ਤੇ ਤੁਹਾਡੀ ਆਪਣੀ ਜਾਣਕਾਰੀ ਲਈ ਵੀ, ਤੇ ਇਹ ਤੋਂ ਤੁਸੀਂ ਕੋਈ ਨਾ ਕੋਈ ਸਿੱਖਿਆ ਲੈਣੀ ਹੈ ਤੇ ਉਹਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ ਹੈ, ਸਮਝਣਾ ਉਹਨੂੰ, ਠੀਕ ਹੈ। ਇਹਦਾ ਅੱਗੇ ਵੀ ਆਏਗਾ ਵੀ ਅਸੀਂ ਸ਼ੋਰ ਪ੍ਰਦੂਸ਼ਣ ਕਿਵੇਂ ਘਟਾ ਸਕਦੇ ਹਾਂ। ਸੋ ਸ਼ੋਰ ਪ੍ਰਦੂਸ਼ਣ ਦੇ ਹੇਠ ਲਿਖੇ ਬੁਰੇ ਪ੍ਰਭਾਵ ਹਨ। ਪਹਿਲਾ, ਸੁਣਨ ਸ਼ਕਤੀ ਦਾ ਘਟਣਾ ਜਾਂ ਖਤਮ ਹੋਣਾ। ਬੱਚੋ, ਜਿਹੜੇ ਬੰਦੇ ਲਗਾਤਾਰ ਸ਼ੋਰ ਵਾਲੇ ਇਲਾਕੇ 'ਚ ਰਹਿੰਦੇ ਨੇ, ਜਿਹੜੇ ਇਹੋ ਜਿਹੀ ਫੈਕਟਰੀਆਂ 'ਚ ਕੰਮ ਕਰਦੇ ਨੇ, ਉਹ ਕੰਨਾਂ ਤੋਂ ਫਿਰ ਬੋਲੇ ਹੋ ਜਾਂਦੇ ਨੇ ਹੌਲੀ ਹੌਲੀ ਕਰਦੇ ਸਾਲਾਂ ਬੱਧੀ। ਜਿਹੜੇ ਲੋਕੀ ਏਅਰਪੋਰਟ ਦੇ ਕੋਲ ਰਹਿੰਦੇ ਨੇ, ਜਿਨ੍ਹਾਂ ਦੇ ਘਰ ਏਅਰਪੋਰਟ ਦੇ ਲਾਗੇ ਨੇ, ਉਹਨਾਂ ਤੋਂ ਫਿਰ ਹਵਾਈ ਜਹਾਜ਼ ਆਉਂਦੇ ਨੇ, ਉਤਰਦੇ ਨੇ, ਚੜ੍ਹਦੇ ਨੇ, ਬਹੁਤ ਰੌਲਾ ਪੈਂਦਾ। ਤੇ ਇਹ ਵੀ ਦੇਖਣ ਵਿੱਚ ਆਇਆ ਕਿ ਉਹ ਜਿਹੜੇ ਲੋਕ ਉਸ ਇਲਾਕੇ 'ਚ ਰਹਿੰਦੇ ਨੇ, ਉਹਨਾਂ ਦੀ ਸੁਣਨ ਸ਼ਕਤੀ ਘੱਟ ਜਾਂਦੀ ਹੈ ਤੇ ਸਹਿਜੇ ਸਹਿਜੇ ਫਿਰ 10-20 ਸਾਲਾਂ ਦੇ ਵਿੱਚ ਉਹਨਾਂ ਦਾ ਬੋਲਾਪਨ ਬੜੀ ਛੇਤੀ ਹੋ ਜਾਂਦਾ, ਠੀਕ ਹੈ। ਸੋ ਇੱਕ ਤੇ ਸੁਣਨ ਸ਼ਕਤੀ ਦਾ ਘਟਣਾ, ਤੇ ਜੇ ਜ਼ਿਆਦਾ ਹੋਏ, ਜ਼ਿਆਦਾ ਲੰਮੇ ਸਮੇਂ ਤੱਕ ਸ਼ੋਰ 'ਚ ਰਹੋ, ਸ਼ੋਰ ਜ਼ਿਆਦਾ ਹੋ ਜਾਏ ਤੇ ਕਈ ਵਾਰ ਖਤਮ ਹੋ ਜਾਣਾ, ਬੰਦਾ ਬੋਲਾ ਹੋ ਜਾਂਦਾ। ਖੂਨ ਦੇ ਦਬਾਅ ਦਾ ਵਧਣਾ, ਜਿਹਨੂੰ ਕਹਿੰਦੇ BP, blood pressure, ਇਹਨਾਂ ਬਲੱਡ ਪ੍ਰੈਸ਼ਰ ਵੱਧਦਾ ਕਿਉਂਕਿ ਬੰਦੇ ਨੂੰ ਬੇਚੈਨੀ ਹੁੰਦੀ ਹੈ, ਖਿੱਚ ਚੜ੍ਹਦੀ ਹੈ, ਤੇ ਖਿਝਣ ਦੇ ਨਾਲ ਕੀ ਹੁੰਦਾ ਫਿਰ ਉਹਦੀ ਜਿਹੜੀ ਜਿਹਨੂੰ ਕਹਿੰਦੇ ਦਿਲ ਦੀ ਧੜਕਣ ਵੱਧਦੀ ਹੈ ਤੇ ਇੱਕ ਹਾਰਮੋਨ ਹੁੰਦਾ ਐਡਰੀਨਲਿਨ, ਉਹ ਨਿਕਲਦਾ, ਜਿਹੜੀ ਨਾੜੀਆਂ ਨੇ ਉਹ ਸਖਤ ਹੋ ਜਾਂਦੀਆਂ ਨੇ ਤੇ ਉਹਦੇ ਨਾਲ ਖੂਨ ਦਾ ਦਬਾਅ ਵੱਧਦਾ। ਫਿਰ ਦਿਲ ਦੇ ਰੋਗ ਹੋਣ ਦੀ ਸੰਭਾਵਨਾ 'ਚ ਵਾਧਾ ਹੋਣਾ, ਜੇ BP ਵਧੇਗਾ ਤੇ ਉਹਦਾ ਦਿਲ ਦੇ ਉੱਤੇ ਮਾੜਾ ਅਸਰ ਪਏਗਾ ਤੇ ਇਹੋ ਜਿਹੇ ਬੰਦੇ ਨੂੰ ਦਿਲ ਦੇ ਰੋਗ ਦਾ ਹੋਣ ਦਾ ਵੀ ਸੰਭਾਵਨਾ ਵੱਧ ਜਾਂਦੀ ਹੈ, ਠੀਕ ਹੈ। ਮਤਲਬ ਕਿ ਉਹਨੂੰ ਹਾਰਟ ਅਟੈਕ ਛੇਤੀ ਹੋਏਗਾ। ਫਿਰ ਬੇਚੈਨੀ, ਉਨੀਂਦਰਾ, ਉਨੀਂਦਰਾ ਨੀਂਦ ਨਹੀਂ ਆਉਣੀ, ਇਹਨੂੰ ਅੰਗਰੇਜ਼ੀ 'ਚ ਕਹਿੰਦੇ ਇਨਸੋਮਨੀਆ। ਬੇਚੈਨੀ, ਉਨੀਂਦਰਾ, ਤਣਾਅ ਦਾ ਵਧਣਾ ਅਤੇ ਧਿਆਨ ਲਾਉਣ 'ਚ ਔਖ ਦਾ ਹੋਣਾ, ਫਿਰ ਧਿਆਨ ਨਹੀਂ ਲੱਗਦਾ ਕੰਮ ਵਿੱਚ, ਉਹਨੂੰ ਔਖਾਈ ਆਏਗੀ, ਉਹਦਾ ਧਿਆਨ ਵਾਰ-ਵਾਰ ਖਿੰਡੇਗਾ, ਠੀਕ ਹੈ। ਤੇ ਫਿਰ ਮਨੁੱਖਾਂ ਦੇ ਨਾਲ ਨਾਲ ਜਾਨਵਰਾਂ ਅਤੇ ਪੰਛੀਆਂ ਤੇ ਦਾ ਵੀ ਪ੍ਰਭਾਵਿਤ ਹੋਣਾ। ਇਹ ਰੌਲੇ ਦਾ ਬੱਚਿਓ ਪੰਛੀਆਂ ਤੇ ਵੀ ਬੜਾ ਮਾੜਾ ਅਸਰ ਪੈਂਦਾ, ਸਾਨੂੰ ਆਮ ਨਹੀਂ ਪਤਾ ਲੱਗਦਾ, ਪਰ ਜਿਹੜੇ ਲੋਕ ਮਾਹਰ ਨੇ, ਵਿਦਵਾਨ ਨੇ, ਜੋ ਜਾਨਵਰਾਂ ਦੀ ਜੋ ਜ਼ੂਲੋਜੀ ਪੜ੍ਹਦੇ ਨੇ ਜਾਂ ਮਤਲਬ ਕਿ ਜਾਨਵਰਾਂ ਦੀ ਸਟੱਡੀ ਕਰਦੇ ਨੇ, ਉਹਨਾਂ ਦੇ ਮਾਹਰ ਹੁੰਦੇ ਨੇ ਪੰਛੀਆਂ ਦੇ, ਜਾਨਵਰਾਂ ਦੇ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੈ। ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਪਟਾਕਿਆਂ ਦੇ ਵੇਲੇ ਜਿਹੜੇ ਪਟਾਕੇ ਚੱਲਦੇ ਨੇ ਦੀਵਾਲੀ ਦੇ ਮੌਕੇ ਤੇ, ਜਿੰਨੇ ਕੁੱਤੇ ਹੁੰਦੇ ਨੇ ਡਰੇ ਹੋਏ ਸਹਿਮੇ ਹੋਏ ਖੂੰਜਿਆਂ 'ਚ ਵੜੇ ਰਹਿੰਦੇ ਨੇ ਤੇ ਚੌਂ ਚੌਂ ਕਰਦੇ ਨੇ। ਪੰਛੀ ਵੀ ਜਿਹੜੇ ਨੇ ਉਹ ਬਿਮਾਰ ਹੋ ਜਾਂਦੇ ਨੇ, ਕਈ ਮਰ ਵੀ ਜਾਂਦੇ ਨੇ। ਸੋ ਉਹਨਾਂ ਤੇ ਵੀ ਬੜਾ ਮਾੜਾ ਅਸਰ ਪੈਂਦਾ ਹੈ। ਫਿਰ ਆ ਗਿਆ ਬੱਚਿਓ, ਅਸੀਂ ਸ਼ੋਰ ਪ੍ਰਦੂਸ਼ਣ ਕਿਵੇਂ ਘੱਟ ਕਰ ਸਕਦੇ ਹਾਂ। ਇਹ ਬੜਾ ਬੱਚਿਓ ਮਹੱਤਵਪੂਰਨ ਹੈ, ਤੁਸੀਂ ਇਹਨੂੰ ਧਿਆਨ ਨਾਲ ਦੇਖਿਓ ਤੇ ਤੁਸੀਂ ਦੇਖਿਓ ਕਿ ਤੁਸੀਂ ਆਪਣਾ ਯੋਗਦਾਨ ਸਮਾਜ ਦੇ ਵਿੱਚ ਕਿਵੇਂ ਪਾ ਸਕਦੇ ਹੋ। ਸੋ ਹੇਠ ਲਿਖੇ ਕਦਮ ਚੁੱਕ ਕੇ ਅਸੀਂ ਸ਼ੋਰ ਪ੍ਰਦੂਸ਼ਣ ਘੱਟ ਕਰ ਸਕਦੇ ਹਾਂ। ਪਹਿਲਾ, ਪਟਾਕਿਆਂ ਅਤੇ ਵਾਹਨਾਂ ਦੇ ਪ੍ਰੈਸ਼ਰ ਹਾਰਨਾਂ ਤੇ ਰੋਕ ਲਗਾਈ ਜਾਵੇ। ਅਸੀਂ ਬੱਚਿਓ ਸਰਕਾਰ ਦੀ ਉਡੀਕ ਨਾ ਕਰੀਏ, ਅਸੀਂ ਆਪ ਸਿਆਣੇ ਬਣੀਏ। ਅਸੀਂ ਸਹੁੰ ਖਾਈਏ ਕਿ ਅਸੀਂ ਪਟਾਕੇ ਨਹੀਂ ਚਲਾਵਾਂਗੇ ਤੇ ਜੇ ਅਸੀਂ ਕਿਸੇ ਵਾਹਨ ਤੇ ਜਾ ਰਹੇ ਹਾਂ ਤੇ ਅਸੀਂ ਪ੍ਰੈਸ਼ਰ ਹਾਰਨ ਦੀ ਵਰਤੋਂ ਨਹੀਂ ਕਰਾਂਗੇ।
ਜਿਹੜਾ ਦੂਜਾ ਹਾਰਨ ਵੀ ਹੈ, ਉਹ ਤਾਂ ਹੀ ਵਜਾਵਾਂਗੇ ਜੇ ਲੋੜ ਹੈ, ਬਿਨਾਂ ਗੱਲ ਤੋਂ ਹਾਰਨ ਨਹੀਂ ਵਜਾਵਾਂਗੇ। ਇਹ ਬੜੀ ਵੱਡੀ ਸਮਾਜ ਸੇਵਾ ਹੈਗੀ ਹੈ। ਤੁਸੀਂ ਅੰਦਰ ਬੈਠੇ ਵੀ ਇਸ ਰੌਲੇ ਦਾ ਸ਼ਿਕਾਰ ਹੁੰਦੇ ਹੋ, ਉਹ ਬਿਮਾਰੀਆਂ ਜਿਹੜੀਆਂ ਉੱਪਰ ਦੱਸੀਆਂ ਗਈਆਂ, ਇਹਦੇ ਬੁਰੇ ਪ੍ਰਭਾਵ, ਉਹਦੇ ਸ਼ਿਕਾਰ ਤੁਸੀਂ ਵੀ ਹੋਵੋਗੇ। ਸੋ ਸਹੁੰ ਖਾਵੋ ਇਹ ਲੈਸਨ ਪੜ੍ਹ ਕੇ, ਇਹ ਪਾਠ ਪੜ੍ਹ ਕੇ, ਇਹ ਵੀਡੀਓ ਦੇਖ ਕੇ ਕਿ ਪਟਾਕੇ ਨਹੀਂ ਵਰਤਣੇ ਤੇ ਵਾਹਨਾਂ ਦੇ ਪ੍ਰੈਸ਼ਰ ਹਾਰਨ ਨਹੀਂ ਲਾਣੇ, ਤੇ ਨਾਰਮਲ ਹਾਰਨ ਵੀ ਹੈਗੇ ਨੇ ਉਹਨਾਂ ਨੂੰ ਬੇਵਜ੍ਹਾ ਨਹੀਂ ਵਜਾਉਣਾ। ਨਾਲੇ ਵਾਹਨਾਂ ਵਿੱਚ ਸਾਇਲੈਂਸਰ ਦਾ ਲੱਗਿਆ ਹੋਣਾ ਯਕੀਨੀ ਬਣਾਇਆ ਜਾਵੇ। ਇਹ ਤੇ ਸਰਕਾਰ ਦਾ ਕੰਮ ਹੈ, ਟ੍ਰੈਫਿਕ ਪੁਲਿਸ ਨੂੰ ਸਖਤੀ ਕਰਨੀ ਚਾਹੀਦੀ ਹੈ। ਜਿਹੜੇ ਸਾਇਲੈਂਸਰ ਹੈਗੇ ਨੇ ਵੀ ਰੌਲੇ ਨੂੰ ਘਟਾਉਣ ਵਾਲੇ, ਉਹ ਯਕੀਨੀ ਬਣਾਇਆ ਜਾਵੇ ਉਹਦਾ ਲੱਗਣਾ। ਫਿਰ ਫੈਕਟਰੀਆਂ ਰਿਹਾਇਸ਼ੀ ਖੇਤਰਾਂ ਤੋਂ ਬਾਹਰ ਲਾਈਆਂ ਜਾਣ। ਆਮ ਤੌਰ 'ਤੇ ਸਾਡੇ ਇੰਡੀਆ 'ਚ ਕੀ ਹੈ, ਜਿੱਥੇ ਰਿਹਾਇਸ਼ੀ ਖੇਤਰ ਨੇ, ਜਿੱਥੇ ਲੋਕ ਰਹਿੰਦੇ ਨੇ, ਰਿਹਾਇਸ਼ ਹੈਗੀ, ਉੱਥੇ ਫੈਕਟਰੀਆਂ ਲੱਗੀਆਂ ਹੋਈਆਂ। ਬਾਹਰਲੇ ਵਿਕਸਿਤ ਦੇਸ਼ਾਂ ਵਿੱਚ ਇੱਦਾਂ ਨਹੀਂ ਹੈਗਾ, ਜਿੱਥੇ ਘਰ ਹੈਗੇ ਨੇ ਫੈਕਟਰੀਆਂ ਉੱਥੇ ਨਹੀਂ ਹੈਗੀਆਂ, ਫੈਕਟਰੀਆਂ ਪਰੇ ਹੁੰਦੀਆਂ ਨੇ। ਸੋ ਫੈਕਟਰੀਆਂ ਰਿਹਾਇਸ਼ੀ ਖੇਤਰਾਂ ਤੋਂ ਬਾਹਰ ਲਾਈਆਂ ਜਾਣ ਅਤੇ ਉਹਨਾਂ ਦੀਆਂ ਮਸ਼ੀਨਾਂ ਦੇ ਰੱਖ ਰਖਾਵ ਅਤੇ ਮੁਰੰਮਤ ਨੂੰ ਯਕੀਨੀ ਬਣਾਇਆ ਜਾਵੇ। ਜੇ ਰੱਖ ਰਖਾਵ ਠੀਕ ਹੋਏਗਾ, ਮੁਰੰਮਤ ਸਹੀ ਹੋਏਗੀ ਤੇ ਉਹ ਰੌਲਾ ਘੱਟ ਪਾਉਣਗੀਆਂ। ਜੇ ਉਹ ਉਹਨਾਂ ਦੀ ਮੁਰੰਮਤ ਸਹੀ ਢੰਗ ਨਾਲ ਨਹੀਂ ਕੀਤੀ ਜਾਂਦੀ, ਉਹਨਾਂ ਦਾ ਰੱਖ ਰਖਾਵ ਨਹੀਂ ਕੀਤਾ ਜਾਂਦਾ, ਉਹ 'ਤੇ ਕੰਜੂਸੀ ਕੀਤੀ ਜਾਂਦੀ ਹੈ, ਤੇ ਉਹ ਮਸ਼ੀਨਾਂ ਜ਼ਿਆਦਾ ਰੌਲਾ ਪਾਉਣਗੀਆਂ। ਰੁੱਖਾਂ ਵਿੱਚ ਆਵਾਜ਼ਾਂ ਨੂੰ ਸੋਖ ਲੈਣ ਦੀ ਸਮਰੱਥਾ ਹੋਣ ਕਰਕੇ ਸੜਕਾਂ ਦੇ ਕੰਢਿਆਂ 'ਤੇ ਰੁੱਖ ਲਾਉਣੇ ਚਾਹੀਦੇ ਹਨ। ਰੁੱਖਾਂ ਵਿੱਚ ਇਹ ਸਮਰੱਥਾ ਹੁੰਦੀ ਹੈ ਕਿ ਉਹ ਧੁਨੀਆਂ ਨੂੰ, ਆਵਾਜ਼ਾਂ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੇ ਨੇ, ਉਹ ਪੱਤਿਆਂ ਕਰਕੇ, ਟਾਹਣੀਆਂ ਕਰਕੇ। ਤੇ ਜੇ ਸੜਕਾਂ ਦੇ ਕੰਢੇ 'ਤੇ ਰੁੱਖ ਲੱਗੇ ਹੋਣਗੇ ਤੇ ਸੜਕਾਂ 'ਤੇ ਚੱਲਦੇ ਵਾਹਨਾਂ ਕਰਕੇ ਜਿਹੜਾ ਰੌਲਾ ਹੈਗਾ ਉਹ ਰੁੱਖਾਂ ਦੇ ਵਿੱਚ ਜਜ਼ਬ ਹੋ ਜਾਏਗਾ। ਰੁੱਖਾਂ ਤੋਂ ਪਰੇ, ਮਤਲਬ ਕਿ ਸੱਜੇ ਖੱਬੇ ਜਿੱਥੇ ਘਰ ਲੋਕੀ ਰਹਿੰਦੇ ਹੋਣਗੇ, ਉੱਥੇ ਰੌਲਾ ਵਾਹਨਾਂ ਦਾ ਘੱਟ ਜਾਏਗਾ। ਫਿਰ ਅਸੀਂ ਘਰਾਂ ਵਿੱਚ, ਜੇ ਸਾਡਾ ਘਰ ਮੇਨ ਸੜਕ ਦੇ ਲਾਗੇ ਹੈਗਾ, ਘਰਾਂ ਵਿੱਚ ਮੋਟੇ ਪਰਦੇ ਲਾ ਕੇ ਬੇਲੋੜੀ ਧੁਨੀਆਂ ਨੂੰ ਘਟਾਇਆ ਜਾ ਸਕਦਾ। ਜਿੱਥੋਂ ਦੀ ਮਤਲਬ ਕਿ ਦਰਵਾਜ਼ੇ ਲੱਗੇ ਹੋਏ ਨੇ, ਖਿੜਕੀਆਂ ਲੱਗੀਆਂ ਹੋਈਆਂ, ਜਿੱਥੋਂ ਦੀ ਰੌਲਾ ਆ ਸਕਦਾ, ਉੱਥੇ ਜੇ ਮੋਟੇ ਪਰਦੇ ਲਾ ਦਿੱਤੇ ਜਾਣ ਤੇ ਮੋਟੇ ਪਰਦੇ ਵੀ ਰੁੱਖਾਂ ਵਾਂਗ ਉਸ ਆਵਾਜ਼ ਨੂੰ ਜਜ਼ਬ ਕਰ ਲੈਂਦੇ ਨੇ, ਸੋਖ ਲੈਂਦੇ ਨੇ। ਫਿਰ ਘਰਾਂ ਵਿੱਚ ਵਰਤੇ ਜਾਂਦੇ ਉਪਕਰਨਾਂ ਨੂੰ ਸਮੇਂ-ਸਮੇਂ ਸਿਰ ਤੇਲ ਦਿੰਦੇ ਰਹਿਣਾ ਚਾਹੀਦਾ। ਜਿੱਦਾਂ ਬੀਅਰਿੰਗ ਵਿੱਚ ਪੱਖੇ ਹੋ ਗਏ, ਮਿਕਸੀ ਹੋ ਗਈ, ਕਈ ਵਾਰ ਉਹ ਪਏ ਪਏ ਨਾ ਉਹ 'ਚ ਉਹ ਜੰਗ ਜਿਹਾ ਲੱਗ ਜਾਂਦਾ ਜਾਂ ਰਗੜ ਵੱਜ ਜਾਂਦੀ ਹੈ, ਉਹ 'ਚ ਗਰੀਸ ਨਹੀਂ ਹੁੰਦੀ, ਗਰੀਸ ਮੁੱਕ ਗਈ ਹੁੰਦੀ ਹੈ ਤੇ ਉਹਨਾਂ ਰੌਲਾ ਪਾਉਂਦੇ ਨੇ। ਸੋ ਇਹਨਾਂ ਵਿੱਚ ਤੇਲ, ਗਰੀਸ ਜਿਹੜੀ ਹੈ ਉਹ ਸਮੇਂ-ਸਮੇਂ ਸਿਰ ਦਿੰਦੇ ਰਹਿਣਾ ਚਾਹੀਦਾ, ਜਿਹੜੇ ਜੰਤਰ ਅਸੀਂ ਘਰਾਂ 'ਚ ਵਰਤਦੇ ਹਾਂ। ਫਿਰ ਟੀਵੀ, ਰੇਡੀਓ ਅਤੇ ਹੋਰ ਸੰਗੀਤਕ ਯੰਤਰਾਂ ਨੂੰ ਘੱਟ ਪ੍ਰਬਲਤਾ 'ਤੇ ਚਲਾਉਣਾ ਚਾਹੀਦਾ ਵੀ ਮੈਂ ਜੇ ਟੀਵੀ ਦੇਖਣਾ, ਮੈਂ ਰੇਡੀਓ ਸੁਣਨਾ, ਮੈਂ ਕੋਈ ਸੰਗੀਤ ਸੁਣਨਾ ਤੇ ਮੈਂ ਸੁਣਨਾ, ਮੈਂ ਗੁਆਂਢੀਆਂ ਨੂੰ ਨਹੀਂ ਸੁਣਨਾ, ਮੈਂ ਪਿੰਡ ਨੂੰ ਨਹੀਂ ਸੁਣਾਉਣਾ। ਸੋ ਇਹ ਫੁਕਰਾਪਨ ਹੁੰਦਾ, ਮੂਰਖਤਾ ਵੀ ਹੁੰਦੀ ਹੈ, ਸੋ ਇਹ ਜਹਾਲਤ ਦੀ ਨਿਸ਼ਾਨੀ ਹੁੰਦੀ ਹੈ। ਇੱਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਟੀਵੀ, ਰੇਡੀਓ, ਸੰਗੀਤਕ ਯੰਤਰ ਜਿਹੜੇ ਨੇ ਉਹ ਜਿੰਨੀ ਕੁ ਆਵਾਜ਼ ਮੈਨੂੰ ਚਾਹੀਦੀ ਹੈ ਮੇਰੇ ਸੁਣਨ ਲਈ, ਉਨੇ 'ਤੇ ਹੀ ਚਲਾਉਣਾ ਚਾਹੀਦਾ, ਸਾਰੇ ਪਿੰਡ ਵਿੱਚ ਰੌਲਾ ਨਹੀਂ ਪਾਉਣਾ ਚਾਹੀਦਾ। ਫਿਰ ਉੱਚੀ ਆਵਾਜ਼ਾਂ ਵਾਲੇ ਲਾਊਡ ਸਪੀਕਰ ਬੰਦ ਹੋਣੇ ਚਾਹੀਦੇ ਹਨ ਅਤੇ ਉਹਨਾਂ ਦਾ ਸਮਾਂ ਅਤੇ ਆਵਾਜ਼ ਦੀ ਪ੍ਰਬਲਤਾ ਨਿਰਧਾਰਿਤ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਅੱਗੇ ਚਲੀਏ।
ਹੁਣ ਆ ਗਿਆ ਬੱਚੋ ਪੰਨਾ ਨੰਬਰ 138 ਦਾ ਸਵਾਲ, ਇੱਕੋ ਹੀ ਸਵਾਲ ਹੈਗਾ, ਸੋ ਇਹਨੂੰ ਕਰਦੇ ਹਾਂ। ਦੇਖੋ, ਕਹਿੰਦੇ ਕੰਨ ਦੇ ਪਰਦੇ, ਜਿਹਨੂੰ ਕਿਹਾ ਜਾਂਦਾ ਈਅਰ ਡਰਮ, ਦੀ ਕਾਰਜਸ਼ੈਲੀ ਕਿਰਿਆ ਰਾਹੀਂ ਸਮਝਾਓ ਕਿ ਇਹ ਕਿਵੇਂ ਕੰਮ ਕਰਦਾ ਹੈ ਸਾਡੇ ਕੰਨ ਦੇ ਵਿੱਚ ਜਿਹੜਾ ਪਰਦਾ ਹੈ। ਸੋ ਕਿਰਿਆ ਲਈ ਲੋੜੀਂਦਾ ਸਮਾਨ: ਪਲਾਸਟਿਕ ਜਾਂ ਟਿਨ ਦਾ ਇੱਕ ਡੱਬਾ ਲੈ ਲਓ, ਕੋਈ ਜੂਸ ਦਾ ਡੱਬਾ ਹੁੰਦਾ ਹੈ ਜਾਂ ਕੋਈ ਹੋਰ ਪਲਾਸਟਿਕ ਦੇ ਜਾਰ ਹੁੰਦੇ ਨੇ ਕਈ, ਹੈ ਨਾ। ਇੱਕ ਕਟਰ ਲੈ ਲਓ, ਰਬੜ ਦਾ ਗੁਬਾਰਾ ਲੈ ਲਓ ਤੇ ਰਬੜ ਦੇ ਛੱਲੇ, ਮਤਲਬ ਜਿਹੜੀਆਂ ਰਬੜਾਂ ਹੁੰਦੀਆਂ, ਚਾੜੀਆਂ ਹੁੰਦੀਆਂ, ਜਿਹਦਾ ਅਖਬਾਰ ਤੇ ਚਾੜੀ ਜਾਂਦੀ ਹੈ, ਕਿਸੇ ਚੀਜ਼ ਤੇ ਚਾੜੀ ਜਾਂਦੀ ਹੈ। ਅੰਨ ਦੇ ਕੁਝ ਦਾਣੇ ਲੈ ਲਓ, ਕਣਕ ਦੇ ਦਾਣੇ ਲੈ ਲਓ, ਦਾਲਾਂ ਦੇ ਦਾਣੇ ਲੈ ਲਓ, ਹੈ ਨਾ। ਵਿਧੀ: ਇੱਕ ਪਲਾਸਟਿਕ ਦਾ ਡੱਬਾ ਲਵੋ, ਕੋਈ ਵੀ ਪੁਰਾਣਾ ਡੱਬਾ ਲੈ ਲਓ, ਪਲਾਸਟਿਕ ਦਾ ਟਿਨ ਦਾ ਡੱਬਾ ਲਵੋ। ਉਸਦੇ ਦੋਵੇਂ ਸਿਰੇ ਕਟਰ ਨਾਲ ਕੱਟ ਕੇ, ਮਤਲਬ ਦੋਨੇ ਸਿਰੇ ਕੱਟ ਦਿਓ, ਠੀਕ ਹੈ ਨਾ। ਢੱਕਣ ਤੇ ਉਹਦਾ ਹਟਿਆ ਹੀ ਹੋਇਆ, ਉਹਦਾ ਤਲਾ ਵੀ ਕੱਟ ਦਿਓ। ਕੱਟ ਕੇ ਇੱਕ ਸਿਰੇ ਤੇ ਰਬੜ ਦੇ ਗੁਬਾਰੇ ਦੀ ਝਿੱਲੀ ਨੂੰ ਚਾੜ ਦਿਓ, ਮਤਲਬ ਗੁਬਾਰੇ ਨੂੰ ਕੱਟ ਲਓ, ਫਾੜ ਕੇ ਉਹਦੀ ਖਿੱਚ ਕੇ ਨਾ ਉਹਦੇ ਤੇ ਚਾੜ ਦਿਓ। ਜਿਵੇਂ ਕਿ ਢੋਲਕੀ ਤੇ ਚਮੜਾ ਮੜਿਆ ਹੁੰਦਾ, ਜਿਵੇਂ ਢੋਲਕੀ ਤੇ ਚਮੜਾ ਮੜਿਆ ਹੁੰਦਾ, ਇੱਦਾਂ ਹੀ ਉਸ ਤੁਸੀਂ ਡੱਬੇ ਦੇ ਇੱਕ ਸਿਰੇ ਤੇ ਉਹ ਜਿਹੜੀ ਰਬੜ, ਗੁਬਾਰੇ ਦੀ ਰਬੜ ਖਿੱਚ ਕੇ ਉਹਨੂੰ ਉੱਤੇ ਚਾੜ ਦਿਓ। ਅੱਗੇ ਫੋਟੋ ਦਿਖਾਵਾਂਗੇ ਤੁਹਾਨੂੰ, ਉਹਨਾਂ ਪਤਾ ਲੱਗ ਜਾਏਗਾ। ਅਤੇ ਇੱਕ ਰਬੜ ਦੇ ਛੱਲੇ ਨਾਲ ਕੱਸ ਦਿਓ, ਵੀ ਉੱਤੇ ਰਬੜ ਚਾੜ ਦਿਓ ਤਾਂ ਕਿ ਉਹ ਮੁੜ ਕੇ ਵਾਪਸ ਨਾ ਆ ਜਾਵੇ, ਉੱਤਰ ਨਾ ਜਾਵੇ, ਠੀਕ ਹੈ। ਖਿੱਚੀ ਰਬੜ ਦੀ ਝਿੱਲੀ ਉੱਤੇ ਅੰਨ ਦੇ ਕੁਝ ਦਾਣੇ ਰੱਖੋ, ਐਵੇਂ 5-10 ਦਾਣੇ ਰੱਖ ਦਿਓ ਕਣਕ ਦੇ, ਅਤੇ ਆਪਣੇ ਕਿਸੇ ਨਾਲ ਦੇ ਸਾਥੀ ਨੂੰ ਡੱਬੇ ਦੇ ਖੁੱਲ੍ਹੇ ਸਿਰੇ ਤੇ ਕੁਝ ਬੋਲਣ ਲਈ ਬੋਲੋ। ਮਤਲਬ ਤੁਸੀਂ ਇੱਦਾਂ ਰੱਖ ਲਓ ਡੱਬਾ ਹੱਥ ਵਿੱਚ ਫੜ ਕੇ, ਉਹਨਾਂ ਕੋਲ ਥੱਲੇ ਹੋ ਕੇ ਨਾ, ਇਹ ਜਿਹੜਾ ਥੱਲਾ ਖੁੱਲ੍ਹਾ ਸਿਰਾ ਹੈਗਾ ਉਹ 'ਚ ਕੁਝ ਬੋਲੋ, ਠੀਕ ਹੈ, ਕੋਈ ਗਾਣਾ ਗੁਣਾ ਗਾ ਕੇ ਸੁਣਾ। ਅਸੀਂ ਦੇਖਦੇ ਹਾਂ ਕਿ ਅੰਨ ਦੇ ਦਾਣੇ ਟੱਪਣਾ ਸ਼ੁਰੂ ਕਰ ਦੇਣਗੇ। ਜਿਵੇਂ ਜਿਵੇਂ ਬੋਲੇਗਾ, ਤੁਸੀਂ ਦੇਖੋਗੇ ਬੱਚਿਓ, ਉਹ ਝਿੱਲੀ ਦੇ ਉੱਤੇ ਰਬੜ ਦੀ ਜਿਹੜੀ ਗੁਬਾਰੇ ਦੀ ਝਿੱਲੀ ਹੈ ਚਾੜੀ ਹੋਈ ਹੈ, ਉਹ ਬੋਲਦਾ ਥੱਲੇੋਂ ਪਿਆ ਤੇ ਉੱਤੇ ਦਾਣੇ ਨਾਚ ਕਰਨਾ ਸ਼ੁਰੂ ਕਰ ਦੇਣਗੇ, ਟੱਪਣਾ ਸ਼ੁਰੂ ਕਰ ਦੇਣਗੇ। ਇਹ ਦੇਖੋ ਬੱਚੇ, ਇੱਦਾਂ ਡੱਬਾ ਹੈ, ਇਹ ਡੱਬਾ ਹੈਗਾ, ਇਹ ਥੱਲਿਓਂ ਬੋਲਦਾ ਪਿਆ ਦੇਖੋ ਬੰਦਾ, ਤੇ ਇਹ ਉੱਤੇ ਦਾਣੇ ਰੱਖੇ ਹੋਏ ਨੇ ਤੇ ਉੱਤੇ ਰਬੜ ਚਾੜੀ ਹੋਈ ਹੈ। ਦੇਖੋ, ਮਤਲਬ ਕੀ ਹੈ, ਜਿਹੜੀ ਉਹ ਖਿੱਚ ਕੇ ਜਿਹੜੀ ਇਹ ਪੀਲੇ ਰੰਗ ਦਾ ਗੁਬਾਰਾ ਹੈ ਉਹਨੂੰ ਤੇ ਖਿੱਚ ਕੇ ਚਾੜ ਦਿੱਤਾ ਤੇ ਉੱਤੇ ਰਬੜ ਚਾੜ ਦਿੱਤੀ ਇੱਥੇ ਗੋਲ ਕਰਕੇ, ਤਾਂ ਕਿ ਉਹ ਇਹ ਉੱਤਰ ਕੇ ਗੁਬਾਰੇ ਦੀ ਰਬੜ ਉੱਤਰ ਨਾ ਜਾਵੇ। ਸੋ ਬੋਲੀ ਇਹਦਾ ਕਿਉਂ ਦਾਣੇ ਹੁਣ ਕਿਉਂ ਨੱਚੇ? ਬੋਲੀ ਗਈ ਆਵਾਜ਼, ਜਿਹੜੀ ਇਹ ਬੰਦੇ ਨੇ ਆਵਾਜ਼ ਬੋਲੀ, ਬੋਲੀ ਗਈ ਆਵਾਜ਼ ਨੇ ਰਬੜ ਵਿੱਚ ਕੰਪਨ ਪੈਦਾ ਕੀਤਾ। ਜਿਹੜੀ ਰਬੜ ਹੈਗੀ ਪੀਲੇ ਰੰਗ ਦੀ, ਇਹ 'ਚ ਕੰਪਨ ਪੈਦਾ ਹੋ ਗਿਆ ਅਤੇ ਇਹਨਾਂ ਕੰਪਨਾਂ ਕਰਕੇ ਅੰਨ ਦੇ ਦਾਣੇ ਟੱਪਣ ਲੱਗ ਪਏ, ਠੀਕ ਹੈ। ਸਾਡੇ ਕੰਨ ਦਾ ਪਰਦਾ ਵੀ ਰਬੜ ਦੀ ਖਿੱਚੀ ਝਿੱਲੀ ਵਰਗਾ ਹੈ। ਜਿਵੇਂ ਇਹ ਰਬੜ ਦੀ ਝਿੱਲੀ ਖਿੱਚੀ ਗਈ ਹੈ ਸਾਡੇ ਕੰਨ ਦੇ ਅੰਦਰ, ਇੱਥੇ ਅੰਦਰ ਜਾ ਕੇ ਇੱਕ ਪਰਦਾ ਹੈਗਾ, ਉਹ ਵੀ ਖਿੱਚਿਆ ਹੋਇਆ ਇੱਦਾਂ ਝਿੱਲੀ ਵਰਗਾ ਹੈਗਾ, ਰਬੜ ਵਰਗਾ। ਕੰਨ ਵਿੱਚ ਪ੍ਰਵੇਸ਼ ਕਰਦੀ ਧੁਨੀ ਕੰਨ ਦੇ ਪਰਦੇ ਵਿੱਚ ਕੰਪਨ ਪੈਦਾ ਕਰਦੀ ਹੈ। ਜਿੱਦਾਂ ਇਹ ਆਵਾਜ਼ ਇੱਥੋਂ ਦੀ ਗਈ ਤੇ ਇਹਨੇ ਇੱਥੋਂ ਦੀ ਗਈ, ਮੂੰਹ ਤੋਂ ਬੋਲਿਆ ਇੱਥੇ ਹੈਗਾ, ਇੱਥੋਂ ਦੀ ਹਵਾ ਵਿੱਚ ਗਈ ਤੇ ਇਹਨੇ ਇਸ ਰਬੜ ਦੀ ਝਿੱਲੀ ਤੇ ਕੰਪਨ ਪੈਦਾ ਕੀਤਾ। ਇਸੇ ਤਰ੍ਹਾਂ ਕੰਨ ਵਿੱਚ ਪ੍ਰਵੇਸ਼ ਕਰਦੀ ਧੁਨੀ ਕੰਨ ਦੇ ਪਰਦੇ ਵਿੱਚ ਕੰਪਨ ਪੈਦਾ ਕਰਦੀ ਹੈ, ਜਿਸ ਨਾਲ ਉਹ ਜਿਹੜਾ ਕੰਪਨ ਹੁੰਦਾ ਬੱਚਿਓ, ਉਹ ਫਿਰ ਕੰਪਨ ਜਿਹੜਾ ਸਾਡਾ ਉਹ ਵੇਵ ਜਿਹੜੀਆਂ ਸਾਡੇ ਬ੍ਰੇਨ ਨੂੰ ਜਾਂਦੀਆਂ ਨੇ ਤੇ ਸਾਨੂੰ ਸਿਗਨਲ ਮਿਲਦਾ, ਜਿਸ ਨਾਲ ਅਸੀਂ ਉਸ ਧੁਨੀ ਨੂੰ ਸੁਣਦੇ ਹਾਂ।
ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਪਾਠ ਨੰਬਰ 10 ਦੇ ਅੰਦਰਲੇ ਪੰਨਿਆਂ ਤੇ 136, 37 ਅਤੇ 38 ਦੇ ਆਏ ਹੋਏ ਸਵਾਲ ਤੇ ਉਹਨਾਂ ਦੇ ਉੱਤਰ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।